ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਸਮੇਂ ਨਾ ਪਿੰਡ ਸੁਰ ਸਿੰਘ ਜੋ ਕਿ ਅੰਮ੍ਰਿਤਸਰ ਦੇ ਵਿੱਚ ਆ, ਉੱਥੋਂ ਦੇ ਦੋ ਢਾਡੀ ਹੋਏ ਨੇ। ਇੱਕ ਦਾ ਨਾਂ ਨੱਥ ਬੁੱਲਾ, ਨੱਥਮਲ, ਦੂਜੇ ਦਾ ਨਾਂ ਅਬਦੁੱਲਾ। ਦੋਨਾਂ ਨੇ ਨਾ ਇੱਕ ਵਾਰ ਪੜ੍ਹੀ ਜੋ ਕਿ ਮਹਾਰਾਜ ਜੀ ਦੀ ਉਸਤਤ ਦੇ ਵਿਚਕਾਰ ਸੀਗੀ। ਉਹ ਵਾਰ ਸੀ, ਕਹਿੰਦੇ, ਦੋ ਤਲਵਾਰੀਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਰਾਜ਼ ਦੀ, ਇੱਕ ਅਜ਼ਮਤ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਖੀਰ ਦੀ। ਅਗਲੀ ਲਾਈਨ ਬੜੀ ਵੱਡੀ ਕਹਿ ਦਿੰਦੇ ਨੇ ਉਹ, ਪੱਗ ਤੇਰੀ ਕੀ ਜਹਾਂਗੀਰ ਦੀ। ਐ ਜਹਾਂਗੀਰ ਬਾਦਸ਼ਾਹ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸਾਹਮਣੇ ਤੇਰੀ ਪੱਗ ਦੀ ਕੋਈ ਅਹਿਮੀਅਤ ਨਹੀਂ। ਤੇਰੀ ਪੱਗ ਮਹਾਰਾਜ ਦੀ ਪੱਗ ਦਾ ਮੁਕਾਬਲਾ ਨਹੀਂ ਕਰ ਸਕਦੀ। ਹੁਣ ਜੇ ਦੇਖਿਆ ਜਾਵੇ ਤਾਂ ਜਿਹੜਾ ਜਹਾਂਗੀਰ ਆ, ਉਹ ਸ਼ਹਿਨਸ਼ਾਹ ਹਿੰਦੁਸਤਾਨ ਆ, ਮੁਗਲ ਬਾਦਸ਼ਾਹ, ਉਹਦੀ ਪੱਗ ਦਾ ਕੋਈ ਕੱਪੜਾ ਥੋੜ੍ਹਾ ਮਾੜਾ ਹੋਊਗਾ। ਚਾਹੇ ਇੱਕ ਉਹਦੀ ਪੱਗ ਨੂੰ ਵੀ ਜ਼ਿਗਾ ਲੱਗੀ ਹੋਊਗੀ, ਸ਼ਾਹੀ ਕਲਗੀ ਲੱਗੀ ਹੋਊਗੀ, ਚੰਗੀ ਚੰਗੀ ਉਹਦੇ ਤੋਂ ਬਣਾਈ ਹੋਣੀ ਆ ਉਹਨਾਂ ਨੇ, ਕੱਪੜੇ ਤੋਂ ਬਣਾਈ ਹੋਣੀ ਆ। ਪਰ ਹੁਣ ਢਾਡੀ ਨੱਥਮਲ ਤੇ ਅਬਦੁੱਲਾ ਨੇ ਜੋ ਕਿਹਾ ਕਿ ਕਹਿੰਦੇ, ਪੱਗ ਤੇਰੀ ਕੀ ਜਹਾਂਗੀਰ ਦੀ। ਉਸ ਸਮੇਂ ਸਟੇਟ ਨੂੰ ਇਹ ਬਹੁਤ ਵੱਡਾ ਚੈਲੰਜ ਸੀਗਾ ਵੀ ਇੱਕ ਮਹਾਰਾਜ ਨੂੰ, ਇੱਕ ਹਿੰਦੁਸਤਾਨ ਦੇ ਰਾਜੇ ਨੂੰ ਐਡੀ ਵੱਡੀ ਗੱਲ ਕਹਿ ਦੇਣੀ। ਕਿਉਂ? ਕਿਉਂਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਿਹੜੀ ਦਸਤਾਰ ਸੀ, ਦਸਤਾਰ ਦੇ ਪਿੱਛੇ ਉੱਚਾ ਕਿਰਦਾਰ ਸੀ। ਜਿਹੜਾ ਜਹਾਂਗੀਰ ਬਾਦਸ਼ਾਹ ਸੀ, ਉਹਦੀ ਦਸਤਾਰ ਦੇ ਪਿੱਛੇ ਕਿਰਦਾਰ ਕੁਸ਼ੀ ਆ। ਉਹ ਕਿਵੇਂ ਕਿ ਇੱਕ ਵਾਰ ਕੀ ਹੋਇਆ, ਜਿਹੜਾ ਇਹ ਜਹਾਂਗੀਰ ਬਾਦਸ਼ਾਹ, ਇਹ ਆਪਦੇ ਕਿਸੇ ਅਹਿਲਕਾਰ, ਸ਼ੇਰ ਅਫਗਾਨ ਨਾਂ ਉਹਦਾ ਨਾਂ ਇਤਿਹਾਸ ਦੇ ਵਿਚਕਾਰ ਆਉਂਦਾ, ਸ਼ੇਰ ਅਫਗਾਨ ਦੇ ਨਾਂ ਦੇ ਆਪਦੇ ਇੱਕ ਸਿਪਾਹ ਸਲਾਰ ਦੇ ਕਹਿਣ ਦੇ ਉੱਤੇ ਉਹਦੇ ਘਰੇ ਨਾ ਰੋਟੀ ਖਾਣ ਚਲੇ ਗਿਆ। ਕਿਉਂ? ਕਿਉਂਕਿ ਸ਼ੇਰ ਅਫਗਾਨ ਦਾ ਨਵਾਂ ਨਵਾਂ ਵਿਆਹ ਹੋਇਆ ਸੀ, ਨਿਕਾਹ ਹੋਇਆ ਸੀ, ਤਾਂ ਉਹਨੇ ਬਾਦਸ਼ਾਹ ਜੋ ਮੁਗਲ ਬਾਦਸ਼ਾਹ ਸੀ ਇਹ ਜਹਾਂਗੀਰ, ਉਹਦੇ ਅੱਗੇ ਗੁਜ਼ਾਰਿਸ਼ ਕੀਤੀ ਕਿ ਬਾਦਸ਼ਾਹ ਕਿ ਕਿਰਪਾ ਕਰਕੇ ਮੇਰੇ ਘਰੇ ਦਾਵਤ ਦੇ ਉੱਤੇ ਆਓ, ਖਾਣੇ ਦੇ ਉੱਤੇ ਆਓ, ਮੇਰਾ ਹਨਾ ਨਿਕਾਹ ਹੋਇਆ। ਜਿਉਂ ਹੀ ਜਿਹੜਾ ਇਹ ਬਾਦਸ਼ਾਹ ਸੀਗਾ ਜਹਾਂਗੀਰ, ਜਦੋਂ ਇਹ ਰੋਟੀ ਖਾਣ ਦੀ ਖਾਤਰ ਉਹਦੇ ਘਰੇ ਗਿਆ, ਜਹਾਂਗੀਰ ਦੇ ਘਰੇ ਗਿਆ, ਤਾਂ ਜਿਉਂ ਹੀ ਜਿਹੜੀ ਉਹਦੀ ਸ਼ੇਰ ਅਫਗਾਨ ਦੀ ਘਰ ਵਾਲੀ ਸੀ, ਉਹ ਰੋਟੀ ਲੈ ਕੇ ਆਈ, ਤਾਂ ਉਹਨੂੰ ਦੇਖ ਕੇ ਉਹਦੇ ਉੱਤੇ ਮੋਹਿਤ ਹੋ ਗਿਆ। ਉਹਦਾ ਨਾਂ, ਜਿਹੜੀ ਉਹਦੀ ਘਰ ਵਾਲੀ ਸੀਗੀ ਸ਼ੇਰ ਅਫਗਾਨ ਦੀ, ਉਹਦਾ ਨਾਂ ਸੀਗਾ ਮਿਹਰਨਿਸਾ। ਉਹ ਦੇਖ ਕੇ ਮਤਲਬ ਕਿ ਬੜਾ ਨਾਲ ਤਾਂ ਰੰਜ ਹੋਵੇ ਉਹਨੂੰ ਇਸ ਗੱਲ ਦਾ ਕਿ ਨਾ ਵੀ ਯਾਰ ਵੀ ਮੇਰੇ ਅਧੀਨ ਮੇਰਾ ਇੱਕ ਛੋਟਾ ਜਿਹਾ ਨੌਕਰ ਵੀ ਉਹਦੀ ਘਰ ਵਾਲੀ ਇੰਨੀ ਸੋਹਣੀ ਆ, ਇੰਨਾ ਸੁਹੱਪਣ ਆ ਉਹਨੂੰ, ਉਹਦਾ ਮਨ ਬੇਈਮਾਨ ਹੋ ਜਾਂਦਾ। ਉਹ ਘਰੇ ਆਉਂਦਾ, ਘਰੇ ਆ ਕੇ ਆਪਦੇ ਹੋਰ ਜਿਹੜੇ ਸਿਪਾਹ ਸਲਾਰ ਹੁੰਦੇ ਨੇ, ਉਹਨਾਂ ਦੇ ਨਾਲ ਇੱਕ ਸਲਾਹ ਮਸ਼ਵਰਾ ਕਰਦਾ, ਉਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਸ਼ੇਰ ਅਫਗਾਨ ਨੂੰ ਮਾਰ ਦਿਓ। ਉਹ ਕੀ ਕਰਦੇ ਨੇ, ਧੋਖੇ ਦੇ ਨਾਲ ਸ਼ੇਰ ਅਫਗਾਨ ਨੂੰ ਬੁਲਾ ਕੇ ਮਾਰ ਦਿੰਦੇ ਨੇ। ਜਦੋਂ ਮਾਰ ਦਿੰਦੇ ਨੇ ਤਾਂ ਜਿਹੜਾ ਜਹਾਂਗੀਰ ਆ, ਉਹ ਫਿਰ ਆਪ ਜਾਂਦਾ ਉਹਦੇ ਘਰੇ, ਉਹਦੇ ਘਰ ਜਾ ਕੇ ਜ਼ਬਰਦਸਤੀ ਜਾ ਕੇ ਉਹਨੂੰ ਜਿਹੜੀ ਮਿਹਰਨਿਸਾ ਸੀ, ਉਹਨੂੰ ਚੱਕ ਲਿਆਉਂਦਾ, ਆਪਦੇ ਰਾਜ ਮਹਿਲ 'ਚ ਰੱਖ ਲੈਂਦਾ, ਆਪਦੀ ਮਹਾਰਾਣੀ ਬਣਾਉਣ ਨੂੰ, ਮਲਕਾ ਹਿੰਦੁਸਤਾਨ ਬਣਾਉਣ ਨੂੰ। ਨੂਰ ਜਹਾਂ ਉਹਦਾ ਨਾਮ ਰੱਖ ਦਿੰਦਾ ਉਹਦਾ ਉਹ ਉੱਥੇ ਜਾ ਕੇ, ਤੇ ਉਹਨੂੰ ਮਲਕਾ ਹਿੰਦੁਸਤਾਨ ਬਣਾ ਦਿੰਦਾ। ਇੱਕ ਸੁਜਾਨ ਰਾਏ ਭੰਡਾਰੀ ਜੀ ਨੇ, ਉਹਨਾਂ ਨੇ ਆਪਦੀ ਕਿਤਾਬ ਦੇ ਵਿਚਕਾਰ ਇੱਕ ਪੂਰਾ ਜਿਹੜਾ ਚੈਪਟਰ ਆ ਨਾ, ਉਹ ਜਿਹੜੀ ਇਹ ਮਿਹਰਨਿਸਾ ਭਾਵ ਕਿ ਨੂਰ ਜਹਾਂ, ਇਹਦੇ ਉੱਤੇ ਲਿਖਿਆ ਹੋਇਆ।
ਤੇ ਉਹਦੇ ਵਿਚਕਾਰ ਉਹ ਲਿਖਦੇ ਨੇ, ਕਹਿੰਦੇ ਕਿ ਅੱਲਾਹ ਤਾਲਾ ਨੇ ਨੂਰ ਜਹਾਂ ਨੂੰ ਮਿਹਰਨਿਸਾ ਨੂੰ ਬਣਾਉਣ ਤੋਂ ਬਾਅਦ ਜਿਹੜੀ ਸੁੰਦਰਤਾ ਦੀ ਕਲਮ ਸੀ, ਉਹ ਇੱਕ ਪਾਸੇ ਰੱਖ ਦਿੱਤੀ ਸੀ। ਭਾਵ ਕਿ ਉਸ ਸਮੇਂ ਮਿਹਰਨਿਸਾ ਤੋਂ, ਯਾਨੀ ਕਿ ਨੂਰ ਜਹਾਂ ਤੋਂ ਸੁੰਦਰ ਕੋਈ ਔਰਤ ਹੈ ਨਹੀਂ ਸੀ, ਯਾਨੀ ਕਿ ਰੱਬ ਨੇ ਉਦੋਂ ਬਾਅਦ ਕੋਈ ਓਨੀ ਸੋਹਣੀ ਕੋਈ ਔਰਤ ਬਣਾਈ ਓ ਨਹੀਂ ਸੀ। ਇਹੀ ਨਹੀਂ, ਜਦੋਂ ਮਿਹਰਨਿਸਾ ਜਿਹੜੀ ਇਹ ਆ, ਇਹ ਨੂਰ ਜਹਾਂ ਬਣ ਕੇ ਜਹਾਂਗੀਰ ਦੇ ਕੋਲ ਆਉਂਦੀ ਆ, ਤਾਂ ਉੱਥੇ ਜਾ ਕੇ ਜਿਹੜਾ ਜਹਾਂਗੀਰ ਆ, ਉਹ ਨੂਰ ਜਹਾਂ ਦੇ ਨਾਂ ਉੱਤੇ ਇੱਕ ਸਿੱਕਾ ਵੀ ਜਾਰੀ ਕਰਦਾ, ਸੋਨੇ ਦਾ ਸਿੱਕਾ ਹੁੰਦਾ, ਉਹਦੇ ਤੇ ਇੱਕ ਇਬਾਰਤ ਲਿਖਦਾ ਫਾਰਸੀ ਦੇ ਵਿੱਚ। ਉਹ ਇਬਾਰਤ ਦੇ ਵਿਚਕਾਰ ਉਹ ਲਿਖਦਾ, ਕਹਿੰਦਾ ਵੀ ਬੇਸ਼ੱਕ ਇਹ ਸਿੱਕਾ ਸੋਨੇ ਦਾ ਬਣਿਆ ਹੋਇਆ, ਪਰ ਇਹਦੀ ਕੀਮਤ, ਇਹਦੀ ਸੁੰਦਰਤਾ ਤਾਂ ਕਿਉਂਕਿ ਇਹਦੇ ਉੱਤੇ ਨੂਰ ਜਹਾਂ ਦੀ ਫੋਟੋ ਉਕਰੀ ਹੋਈ ਆ, ਯਾਨੀ ਕਿ ਨੂਰ ਜਹਾਂ ਦੀ ਇੰਨੀ ਅਹਿਮੀਅਤ ਦਿੱਤੀ ਗਈ। ਸੋ ਹੁਣ ਇੱਕ ਵਾਰ ਕੀ ਹੁੰਦਾ, ਜਿਹੜਾ ਇਹ ਸਾਡੇ ਕਈ ਇਤਿਹਾਸਕਾਰ ਤਾਂ ਕਹਿੰਦੇ ਨੇ ਵੀ ਇਹ ਗੱਲ ਆ ਜਿਹੜੀ ਉਹ ਲਾਹੌਰ ਦੀ ਆ, ਪਰ ਜ਼ਿਆਦਾਤਰ ਮੰਨਣ ਦੇ ਵਿਚਕਾਰ ਆਉਂਦੀ ਆ ਵੀ ਇਹ ਜਿਹੜੀ ਦੂਸਰੀ ਵਾਰਤਾ ਆ, ਉਹ ਹੈਗੀ ਆ ਸ਼੍ਰੀਨਗਰ ਦੀ। ਉੱਥੇ ਕੀ ਹੁੰਦਾ ਵੀ ਜਿਹੜਾ ਇਹ ਜਹਾਂਗੀਰ ਆ, ਆਪਦੇ ਇਹ ਸ਼ਾਲੀਮਾਰ ਬਾਗ ਦੇ ਵਿਚਕਾਰ ਬੈਠਾ ਹੁੰਦਾ ਤੇ ਦੂਜੇ ਪਾਸੇ ਜਿਹੜਾ ਸ਼ਾਦਾਨ ਬਾਗ ਹੁੰਦਾ, ਉਹਦੇ ਵਿਚਕਾਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਬੈਠੇ ਹੁੰਦੇ ਨੇ, ਹਨਾ। ਸੋ ਉਹ ਜਿਹੜੀ ਵੀ ਨੂਰ ਜਹਾਂ ਹੁੰਦੀ ਆ, ਉਹ ਬਾਦਸ਼ਾਹ ਨੂੰ ਕਹਿੰਦੀ ਆ, ਕਹਿੰਦੀ, "ਬਾਦਸ਼ਾਹ, ਵੀ ਤੁਸੀਂ ਕੁੱਲ ਹਿੰਦੁਸਤਾਨ ਦੇ ਮਾਲਕ ਹੋ, ਤੁਸੀਂ ਸਾਰਾ ਦਿਨ ਸ਼ਿਕਾਰ ਖੇਡਦੇ ਰਹਿੰਦੇ ਹੋ, ਥੱਕ ਹਾਰ ਕੇ ਤੰਬੂ ਵਿੱਚ ਆਉਂਦੇ ਹੋ, ਵੀ ਤੁਹਾਡੇ ਤਾਂ ਕੋਈ ਦਰਸ਼ਨ ਕਰਨ ਨਹੀਂ ਆਉਂਦਾ। ਉਹ ਸਾਹਮਣੇ ਤੰਬੂ ਦੇ ਵਿਚਕਾਰ ਸਿੱਖਾਂ ਦਾ ਗੁਰੂ ਬੈਠਾ, ਉਹਨੇ ਤਲਵਾਰਾਂ ਪਾਈਆਂ ਨੇ, ਫਕੀਰੀ ਉਹਦਾ ਬਾਣਾ, ਹਨਾ, ਕਹਿੰਦਾ ਵੀ ਉਹਦੇ ਦਰਸ਼ਨਾਂ ਦੀ ਲੜੀ ਨਹੀਂ ਟੁੱਟਦੀ, ਵੀ ਮੈਨੂੰ ਸਮਝਾਓ ਇਹ ਕਿਵੇਂ ਆ?" ਤਾਂ ਇਸ ਗੱਲ ਦਾ ਇੱਕ ਟੁੱਕ ਜਵਾਬ ਦਿੰਦਾ ਜਿਹੜਾ ਜਹਾਂਗੀਰ ਬਾਦਸ਼ਾਹ, ਉਹ ਕਹਿੰਦਾ, "ਮਲਕਾ-ਏ ਹਿੰਦੁਸਤਾਨ, ਮੈਂ ਤਾਂ ਸਿਰਫ ਹਿੰਦੁਸਤਾਨ ਦਾ ਬਾਦਸ਼ਾਹ, ਪਰ ਕਹਿੰਦਾ ਜਿਹੜਾ ਉਹ ਸਾਹਮਣੇ ਤੰਬੂ ਦੇ ਵਿਚਕਾਰ ਬੈਠਾ, ਉਹ ਕੁੱਲ ਆਲਮ ਦਾ, ਪੂਰੇ ਯੂਨੀਵਰਸ ਦਾ, ਦੀਨ ਦੁਨੀ ਦਾ ਬਾਦਸ਼ਾਹ, ਨਾਂ ਆ ਉਹਦਾ ਹਰਗੋਬਿੰਦ ਸਾਹਿਬ ਪਾਤਸ਼ਾਹ।" ਇਹ ਹੁਣ ਇਸ ਗੱਲ ਦਾ ਜਹਾਂਗੀਰ ਉੱਤੇ ਅਸਰ ਕਿਵੇਂ ਹੋਇਆ ਸੀਗਾ? ਜਹਾਂਗੀਰ ਕਿਵੇਂ ਇਸ ਗੱਲੋਂ ਮਹਾਰਾਜ ਦਾ ਮੁਰੀਦ ਬਣਿਆ ਸੀਗਾ? ਕੀ ਹੋਇਆ, ਜਦੋਂ ਜਹਾਂਗੀਰ ਨੇ ਮਹਾਰਾਜ ਨੂੰ ਕੈਦ ਵਿੱਚ ਪਾ ਲਿਆ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਤਾਂ ਇੱਕ ਅਚਾਨਕ ਉਹ ਬਿਮਾਰ ਪੈ ਗਿਆ। ਬਿਮਾਰ ਪੈ ਗਿਆ, ਬਹੁਤ ਦਿਖਾਇਆ ਅੱਗੇ, ਜਿਵੇਂ ਕਹਿ ਲਓ ਵੈਦਾਂ ਨੂੰ ਕਹਿ ਲਓ, ਜੋ ਉਸ ਸਮੇਂ ਦੇ ਜੋ ਵੀ ਇਲਾਜ ਕਰਨ ਵਾਲੇ ਸੀਗੇ, ਡਾਕਟਰ ਵਗੈਰਾ ਸੀ, ਨਹੀਂ ਇਲਾਜ ਆਇਆ। ਇਹ ਸਾਡੀ ਇਨਸਾਨਾਂ ਦੀ ਮਤਲਬ ਕਿ ਉਹ ਇੱਕ ਗੁਣ ਕਹਿ ਲਓ ਜਾਂ ਸਾਡੀ ਮੈਂਟੈਲਿਟੀ ਕਹਿ ਲਓ, ਹਨਾ, ਵੀ ਜਦੋਂ ਮਰਜ਼ ਸਾਡੇ ਤੋਂ ਬਾਹਰ ਹੋ ਜਾਵੇ, ਜਦੋਂ ਸਾਡੇ ਤੋਂ ਸਾਰੇ ਡਾਕਟਰ ਫੇਲ ਹੋ ਜਾਣ, ਹਸਪਤਾਲਾਂ ਵਿਚਕਾਰ ਸਾਨੂੰ ਜਵਾਬ ਮਿਲ ਜਾਵੇ, ਫਿਰ ਅਸੀਂ ਗੁਰੂ ਦੇ ਦਰਵਾਜ਼ੇ ਜਾਂਦੇ ਹਾਂ, ਗੁਰੂ ਦੇ ਦਰ ਜਾਂਦੇ ਹਾਂ। ਇਹੀ ਗੱਲ ਹੋਈ, ਜਦੋਂ ਡਾਕਟਰਾਂ ਦੇ, ਵੈਦਾਂ ਦੇ ਹੱਥੋਂ ਬਾਹਰ ਹੋ ਗਈ ਗੱਲ, ਉਹਨੂੰ ਕਿਤੋਂ ਵੀ ਇਲਾਜ ਨਾ ਆਇਆ ਜਹਾਂਗੀਰ ਨੂੰ, ਤਾਂ ਉਹਨੂੰ ਕੀ ਹੋਇਆ, ਤਾਂ ਜਿਹੜੀ ਨੂਰ ਜਹਾਂ ਸੀ, ਉਹ ਉਹਨਾਂ ਨੂੰ ਹਜ਼ਰਤ ਨਿਜ਼ਾਮੁਦੀਨ ਔਲੀਆ ਦੇ ਕੋਲ ਦਿੱਲੀ ਲੈ ਗਈ। ਦਿੱਲੀ ਉਹਨਾਂ ਦੀ ਜਗ੍ਹਾ ਸੀਗੀ। ਕੁਦਰਤ ਨੇ ਉਧਰੋਂ ਪੰਜਾਬ ਦੇ ਵਿੱਚੋਂ ਸਾਈਂ ਮੀਆਂ ਮੀਰ ਜੀ ਉੱਥੇ ਗਏ ਹੋਏ ਸੀਗੇ। ਸਾਈਂ ਮੀਆਂ ਮੀਰ ਜੀ ਉੱਥੇ ਬੈਠੇ ਸੀਗੇ। ਚਲੋ ਨੂਰ ਜਹਾਂ ਜਹਾਂਗੀਰ ਦੇ ਨਾਲ ਉੱਥੇ ਆ ਗਈ। ਆ ਕੇ ਗੁਜ਼ਾਰਿਸ਼ ਕਰਦੀ ਆ, ਕਹਿੰਦਾ ਵੀ ਹਜ਼ਰਤ ਜੀ, ਕਿਰਪਾ ਕਰਕੇ ਸਾਡੇ ਉੱਤੇ ਤਰਸ ਕਰੋ, ਵੀ ਮੇਰੇ ਖਾਵੰਦ ਨੂੰ, ਮੇਰੇ ਸ਼ੌਹਰ ਨੂੰ ਕਿਤੋਂ ਵੀ ਇਲਾਜ ਨਹੀਂ ਆ ਰਿਹਾ, ਵੀ ਇਹਨਾਂ ਦਾ ਇਲਾਜ ਆ ਜਿਹੜਾ ਤੁਸੀਂ ਇਲਾਜ ਕਰ ਦਿਓ। ਹਜੇ ਨਿਜ਼ਾਮੁਦੀਨ ਔਲੀਆ ਜੀ ਨੇ ਬੋਲਣਾ ਹੀ ਸੀਗਾ, ਜਾਨੂੰ ਜਿਹੜੇ ਸਾਈਂ ਮੀਆਂ ਮੀਰ ਜੀ ਸੀਗੇ, ਉਹ ਬੋਲ ਉੱਠੇ। ਕਹਿੰਦੇ, "ਬੱਚੀਏ, ਜਿਸ ਨੇ ਤਰਸ ਕਰਨਾ ਸੀਗਾ, ਉਹਨੂੰ ਤਾਂ ਤੁਸੀਂ ਕੈਦ ਕੀਤਾ ਹੋਇਆ, ਹੁਣ ਤੇਰੇ ਉੱਤੇ ਤਰਸ ਕੌਣ ਕਰੇ?"
ਨੂਰ ਜਹਾਂ ਥੋੜ੍ਹੀ ਜਿਹੀ ਤ੍ਰਭਕ ਜਿਹੀ ਗਈ। ਉਹ ਕਹਿੰਦੀ, ਸਾਈਂ ਜੀ, ਵੀ ਕੀ ਗਲਤੀ ਹੋ ਗਈ ਸਾਤੋਂ, ਵੀ ਦੁਬਾਰਾ ਦੱਸਿਓ। ਉਹ ਕਹਿੰਦਾ ਵੀ ਬੱਚੀ, ਫੇਰ ਉਹੀ ਗੱਲ ਕਹਿੰਦੇ, ਬੱਚੀਏ, ਜਿਹਨੇ ਤੇਰੇ ਤੇ ਜਾਂ ਤੇਰੇ ਖਾਵੰਦ ਤੇ ਤਰਸ ਕਰਨਾ ਸੀ, ਉਹਨੂੰ ਤਾਂ ਤੁਸੀਂ ਕੈਦੀ ਕੀਤਾ ਹੋਇਆ, ਕੈਦ ਕੀਤਾ ਹੋਇਆ, ਹੁਣ ਤੇਰੇ ਤੇ ਤਰਸ ਕੌਣ ਕਰੇ? ਫਿਰ ਜਹਾਂਗੀਰ ਪੁੱਛਦਾ, ਕਹਿੰਦਾ ਵੀ ਸਾਈਂ ਜੀ, ਤੁਸੀਂ ਕਿਹਦੀ ਗੱਲ ਕਰ ਰਹੇ ਹੋ? ਫਿਰ ਉਹ ਦੱਸਦੇ ਨੇ ਵੀ ਇੱਕ ਸਿੱਖਾਂ ਦਾ ਗੁਰੂ ਆ ਹਰਗੋਬਿੰਦ ਸਾਹਿਬ ਪਾਤਸ਼ਾਹ, ਛੇਵੇਂ ਨਾਨਕ ਦੀ ਜੋਤ ਆ ਉਹ, ਤੁਸੀਂ ਉਹਨੂੰ ਕੈਦ ਕੀਤਾ ਹੋਇਆ। ਉਹ ਫਿਰ ਜਦੋਂ ਪੁੱਛਦਾ, ਫਿਰ ਸਾਰੀ ਵਾਰਤਾਲਾਪ ਦੱਸਦਾ ਵੀ ਇਹ ਕਿੱਥੋਂ ਤੋਂ ਸਿਲਸਿਲਾ ਤੁਰਿਆ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਕਿੱਥੋਂ ਕਰਦੇ ਆਉਂਦੇ ਨੇ, ਹਨਾ। ਫਿਰ ਉਹ ਜਿਹੜਾ ਜਹਾਂਗੀਰ ਹੁੰਦਾ, ਬੜਾ ਮਨ ਉਹਦਾ ਝੰਜੋੜਿਆ ਜਾਂਦਾ। ਉਹ ਜਾ ਕੇ ਹੁਕਮ ਕਰਦਾ ਵੀ ਠੀਕ ਆ, ਵੀ ਮੈਂ ਛੇਵੇਂ ਪਾਤਸ਼ਾਹ ਨੂੰ ਛੱਡਦਾ। ਜਦੋਂ ਛੇਵੇਂ ਪਾਤਸ਼ਾਹ ਨੂੰ ਉਹ ਛੱਡਣ ਲੱਗਦੇ ਨੇ, ਤਾਂ ਜਿਹੜੇ ਬਾਕੀ ਦੇ ਰਾਜੇ ਹੁੰਦੇ ਨੇ, ਉਹ 52 ਰਾਜੇ ਨੇ, ਉਹ ਮਹਾਰਾਜ ਅੱਗੇ ਗੁਜ਼ਾਰਿਸ਼ ਕਰਦੇ ਨੇ, ਮਹਾਰਾਜ ਜੀ, ਕਿਰਪਾ ਕਰਕੇ ਸਾਡੀ ਵੀ ਬੰਦ ਖਲਾਸੀ ਕਰੋ, ਹਨਾ, ਵੀ ਤੁਸੀਂ ਤਾਂ ਚਲੇ ਜਾਓਗੇ, ਸਾਡਾ ਕੀ ਬਣੂਗਾ, ਵੀ ਅਸੀਂ ਤਾਂ ਪਹਿਲਾਂ ਹੀ ਬੜੀ ਮਾੜੀ ਹਾਲਤ 'ਚ ਰਹਿੰਦੇ ਹਾਂ, ਹੈਗੇ ਅਸੀਂ ਰਾਜੇ ਹਾਂ, ਪਰ ਕੈਦੀਆਂ ਨਾਲੋਂ ਬਦਤਰ ਸਾਡਾ ਮਤਲਬ ਕਿ ਹਾਲ ਕੀਤਾ ਹੋਇਆ ਜਹਾਂਗੀਰ ਨੇ। ਤਾਂ ਮਹਾਰਾਜ ਫਿਰ ਜਹਾਂਗੀਰ ਨੂੰ ਦੁਬਾਰਾ ਰਿਟਰਨ ਉਹੀ ਭੇਜਦੇ ਨੇ, ਹੁਕਮ ਉਹਦਾ ਕਹਿ ਦਿੰਦੇ ਨੇ ਵੀ ਅਸੀਂ ਇਸ ਜਿਹੜਾ ਤੇਰਾ ਕਿਲ੍ਹਾ ਗਵਾਲੀਅਰ ਦਾ, ਆਗਰੇ, ਇੱਥੋਂ ਅਸੀਂ ਤਾਂ ਹੀ ਬਾਹਰ ਜਾਵਾਂਗੇ, ਸਾਡੇ ਨਾਲ ਦੇ ਰਾਜਿਆਂ ਨੂੰ ਛੱਡੇਂਗਾ। ਤਾਂ ਫਿਰ ਜਿਹੜਾ ਜਹਾਂਗੀਰ ਸੀਗਾ, ਉਹ ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ, ਠੀਕ ਆ ਜੀ, ਵੀ ਜਿੰਨੇ ਵੀ ਰਾਜੇ ਤੁਹਾਡੇ ਪੱਲਾ ਫੜ ਕੇ ਬਾਹਰ ਨਿਕਲਣਗੇ, ਮੈਂ ਓਨਿਆਂ ਨੂੰ ਹੀ ਛੱਡੂੰਗਾ। ਫਿਰ ਮਹਾਰਾਜ ਨੇ ਉਦੋਂ 52 ਕਲੀਆਂ ਵਾਲਾ ਚੋਲਾ ਜਿਹੜਾ ਸੀ, ਉਹ ਸਮਾਇਆ ਸੀ। ਕੱਲਾ ਕੱਲਾ ਰਾਜਾ ਇੱਕ ਇੱਕ ਕਲੀ ਨੂੰ ਫੜ ਕੇ ਬਾਹਰ ਆਇਆ ਸੀ। ਤਾਂ ਉਸ ਦਿਨ ਤੋਂ ਹੀ ਮਹਾਰਾਜ ਨੂੰ ਬੰਦੀ ਛੋੜ ਕਿਹਾ ਜਾਂਦਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਲੀਣਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਸਾਡੇ ਬੰਦੀ ਛੋੜ ਸਤਿਗੁਰੂ ਨੇ, ਜਿਹੜੇ ਸਾਨੂੰ ਬੰਧਨਾਂ ਤੋਂ, ਜਿਨ੍ਹਾਂ ਨੇ ਸਾਨੂੰ ਮੁਕਤ ਕਰਨਾ ਔਰ ਉਸ ਸਮੇਂ ਰਾਜਿਆਂ ਨੂੰ ਕੀਤਾ ਸੀ, ਔਰ ਹੁਣ ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਸਾਡੇ ਤੋਂ ਵੀ ਇਸ ਜਿਹੜੀ ਬੰਦ ਖਲਾਸੀ ਆ ਦੁਨਿਆਵੀ ਦੀ, ਇਹ ਸਾਤੋਂ ਛੁਡਾ ਦੇਣ। ਸੋ ਦੋਸਤੋ, ਇਹ ਹੈਗੀ ਆ ਦਸਤਾਰ ਦੀ ਗੱਲ। ਸੋ ਦਸਤਾਰ ਦੇ ਵਿਚਕਾਰ ਕੀ ਹੈ, ਜੇ ਹੁਣ ਤੁਸੀਂ ਇਹ ਦੇਖ ਲਓ ਵੀ ਜਿਹਦੀ ਦਸਤਾਰ ਉੱਚੀ ਆ, ਕਿਰਦਾਰ ਵੀ ਉਹਦਾ ਉੱਚਾ। ਦਸਤਾਰ ਦੇ ਵਿੱਚ ਤੁਸੀਂ ਦੇਖੋ ਵੀ ਹੁਣ ਸਾਡੇ ਜਿਹੜੇ ਨੌਜਵਾਨ ਨੇ, ਜਿਹੜੀਆਂ ਉਹ ਟੀ-ਸ਼ਰਟਾਂ ਪਾਉਂਦੇ ਨੇ, ਸੰਤ ਜਰਨੈਲ ਸਿੰਘ ਜੀ ਉਹਨਾਂ ਤੇ ਫੋਟੋ ਲੱਗੀ ਹੁੰਦੀ, ਜਾਂ ਅਕਾਲੀ ਫੂਲਾ ਸਿੰਘ ਜੀ, ਹਰੀ ਸਿੰਘ ਨਲੂਆ, ਭਗਤ ਸਿੰਘ, ਕਿਉਂ ਇਹ ਸਰਦਾਰ ਕਰਤਾਰ ਸਿੰਘ ਸਰਾਭਾ ਜਾਂ ਊਧਮ ਸਿੰਘ, ਇਹ ਉਹ ਸਰਦਾਰ ਨੇ ਜਿਹੜੇ ਵਿਕੇ ਨਹੀਂ ਔਰ ਜਿਨ੍ਹਾਂ ਦਾ ਕਿਰਦਾਰ ਉੱਚਾ ਸੀਗਾ। ਸੋ ਦਸਤਾਰ ਵੀ ਉਹੀ ਉੱਚੀ ਆ ਜਿਹਦਾ ਕਿਰਦਾਰ ਉੱਚਾ। ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਵੀ ਦਸਤਾਰ ਉੱਚੀ ਸੀਗੀ, ਤਾਂ ਹੀ ਢਾਡੀ ਨਥਮਲ ਔਰ ਅਬਦੁੱਲਾ ਨੇ ਇਹ ਵਾਰ ਪੜ੍ਹੀ ਸੀਗੀ ਕਿ ਦੋ ਤਲਵਾਰੀਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਰਾਜ਼ ਦੀ, ਇੱਕ ਅਜ਼ਮਤ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਕੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਐ ਜਹਾਂਗੀਰ ਬਾਦਸ਼ਾਹ, ਹਰਗੋਬਿੰਦ ਸਾਹਿਬ ਪਾਤਸ਼ਾਹ ਸਾਹਮਣੇ ਤੇਰੀ ਦਸਤਾਰ ਦੀ ਕੋਈ ਵੈਲਿਊ ਨਹੀਂ, ਕੋਈ ਅਹਿਮੀਅਤ ਨਹੀਂ। ਕਿਉਂ? ਕਿਉਂਕਿ ਤੇਰੀ ਦਸਤਾਰ ਦੇ ਪਿੱਛੇ ਕਿਰਦਾਰ ਕਸ਼ੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।